ਗੁਰ ਸੰਗਤ ਜੀ ਗੁਰੂ ਘਰ ਵਿੱਚ ਰਹਿੰਦੇ ਆ ਬਹੁਤ ਲੰਮਾ ਸਮਾਂ 80 ਸਾਲਾਂ ਦੇ ਵੀ ਚੰਗੀ ਸੀ ਜਦੋਂ ਤੋਂ ਗੁਰੂ ਘਰ ਵਿੱਚ ਪੰਥ ਦੇ ਟੁਕੜਿਆਂ ਤੇ ਪਲ ਰਹੇ ਆ ਮਹਾ ਗੁਰਖ ਬਾਬਾ ਸ਼ੇਰ ਸਿੰਘ ਜੀ ਵਰਗੇ ਗੁਰਮਖ ਮਹਾਤਮਾ ਲੋਕ ਉਂਗਲਾਂ ਦੇ ਗਿਣੇ ਜਾਣ ਜੋਗੇ ਪਲਜੋ ਕੇ ਵਿੱਚ ਵੀ ਭਾਵੇਂ ਸਰਕਾਰ ਅਸੀਂ ਸਾਰਿਆਂ ਦਾ ਕਰਦੇ ਆ ਸਾਰੇ ਦਸਵੇਂ ਪਾਸ਼ਾ ਦੇ ਘਰ ਦਾ ਦੇ ਕਿਥੋਂ ਜਾਣ ਕੇ ਸਾਨੂੰ ਵੀ ਬਹੁਤ ਸੰਤਾਰ ਪਿਆਰ ਦਿੰਦੇ ਨੇ ਦਸਵੇਂ ਪਾਤਸ਼ਾਹ ਦੇ ਸੇਵਾਦਾਰ ਜਾਣ ਕੇ ਪਰ ਇੰਨਾ ਨਿਰਸ਼ਲ ਨਿਸ਼ਕਾਮ ਨਿਸ਼ਕਪਟ ਤੇ ਡ੍ਰਿਢਹਿਰ ਦਾ ਸਿਖਰ ਦੀ ਗੱਲ ਜੀ ਬਾਬਾ ਸ਼ੇਰ ਸਿੰਘ ਜੀ ਗੁਰਦਸਵੇਂ ਪਾਸ਼ਾ ਮਹਾਰਾਜ ਜੀ ਦੇ ਪਵਿੱਤਰ ਪਾਵਨ ਤਪਸਾ ਭੂ ਹਿਮਕੁੰਡ ਪਰਬਤ ਹੈ ਜਹਾਂ ਜਿੱਥੇ ਸੱਤ ਚੋਟੀਆਂ ਨੇ ਸਬਤ ਸਿੰਘ ਸੋਭੇ ਤਹਿ ਤਹਾਂ ਉਹ ਸੱਤ ਚੋਟੀਆਂ ਦਿਖਦੀਆਂ ਵੀ ਨਹੀਂ ਕਿਉਂਕਿ ਧੁੱਪ ਚੜੇਗੀ ਤੇ ਤਾਂ ਦਿਖਣਗੀਆਂ ਧੁੱਪ ਚੜੇ ਤੇ ਫੇਰ ਵੀ ਦੇਖਣਾ ਬਹੁਤ ਮੁਸ਼ਕਲ ਕਾਰਜ ਆ ਅੱਖਾਂ ਦੇ ਉੱਪਰ ਹੱਥ ਰੱਖ ਕੇ ਨજર ਨੂੰ ਪੂਰਾ ਫੋਕਸ ਕਰਕੇ ਚੋਟੀਆਂ ਵੇਖਣੀਆਂ ਵੇਂਦੀਆਂ ਉਹਨਾਂ ਸੱਤ ਚੋਟੀਆਂ ਦੇ ਉੱਪਰ ਨਿਸ਼ਾਨ ਸਾਹਿਬ ਪਹਿਲਾਂ ਚਲਾਏ ਤੇ ਫਿਰ ਹਰ ਸਾਲ ਉਹਨਾਂ ਸੱਤ ਚੋਟੀਆਂ ਦੇ ਨਿਸ਼ਾਨ ਸਾਹਿਬ ਦੇ ਪਾਵਨ ਚੋਲੇ ਆਪ ਜੀ ਬਦਲ ਕੇ ਅਰਦਾਸਾਂ ਸੋਧ ਕੇ ਵਾਪਸ ਆਇਆ ਕਰਦੇ ਕਿੰਨੇ ਵੱਡੇ ਹਠੀ ਦਬੀ ਹੋਣਗੇ ਨਾ ਉੱਥੇ ਬੰਦਾ ਨਾ ਪ੍ਰੋਦਾ ਨਾ ਆਕਸੀਜਨ ਨਾ ਕੋਈ ਸਵਾਸ ਤੇ ਨਾਲ 5-5 ਸਿੰਘ ਆਪਣੇ ਨਾਲ ਲੈ ਕੇ ਜਾਣੇ ਹੱਥ ਵਿੱਚ ਤਕੂਆ ਹੁੰਦਾ ਸੀ ਸ਼ਸਤਰ ਆਵਜੀ ਦਾ ਉਹ ਸ਼ਸਤਰ ਦੇ ਨਾਲ ਪਹਿਲਾਂ برف ਨੂੰ ਤਰਛਣਾ ਉਹਦੇ ਚਰਨ ਟਕਾਉਣ ਜੋਗੀ ਪੈਰ ਟਕਾਉਣ ਜੋਗੀ ਜਗ੍ਹਾ ਬਣਾਉਣੀ ਕਿ ਮਗਲੇ ਸਿੰਘ ਨਾਲ ਤੁਰੇ ਆਉਣ ਕਿਟ ਭਰੀ ਹੁੰਦੀ ਸੀ ਉਹਦੇ ਵਿੱਚ ਹਰ ਤਰ੍ਹਾਂ ਦਾ ਸ਼ਸਤਰ ਸਰਾਵਜੀ ਨੇ ਸਜਾਇਆ ਹੁੰਦਾ ਸੀ ਤੇ ਕਾਕ ਪਸੁੰਡ ਦੀ ਜਗ੍ਹਾ ਜਿਹਨੂੰ ਜਿਹਦਾ ਪੁਰਾਣਾ ਵਿੱਚ ਵੀ ਜ਼ਿਕਰ ਆਉਂਦਾ ਕਾਕ ਪਸੁੰਢੀ ਗੁਰੂ ਘਰ ਵਿੱਚ ਉਹਦਾ ਕਾਕ ਪਸੁੰਢ ਜੇਕਰ ਹੁੰਦਾ ਜਨਮ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਹੋਰ ਪਾਵਨ ਗ੍ਰੰਥਾਂ ਦੇ ਵਿੱਚ ਉਸ ਜਗ੍ਹਾ ਨੂੰ ਵੀ ਆਪ ਜੀ ਨੇ ਤਲਾਸ਼ਿਆ ਤੇ ਪ੍ਰਸਿੱਧ ਕੀਤਾ ਮਹਾਰਾ ਦੇ ਨਿਸ਼ਾਨ ਉੱਥੇ ਗੱਡੇ ਫਿਰ ਜਦੋਂ 84 ਦਾ ਵਰਤਾਰਾ ਵਰਤਿਆ ਆਪ ਜੀ ਫੌਜ ਵਿੱਚ ਸੀਗੇ ਮਹਾਪੁਰਖ ਤੇ ਜਦੋਂ ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਜੀ ਦੇ ਅਟੈਕ ਹੋਣਾ ਮਹਾਰਾ ਦੀ ਸੇਵਾ ਦੇ ਵਿੱਚ ਉੱਥੇ ਪਹੁੰਚੇ ਤੇ ਜਦੋਂ 83 ਦਾ ਵਰਤਾਰਾ ਵਰਤ ਗਿਆ ਪਾਪ ਹੋ ਗਿਆ ਬਹੁਤ ਸਾਰੇ ਸਿੰਘ ਉਥੋਂ ਸੋ ਸੇਵਾ ਕਰਕੇ ਵੀ ਗੁਰੂ ਘਰ ਦੀ ਤੇ ਫਿਰ ਨੀਤੀ ਵਿਚਾਰੀ ਹੁਕਮ ਵੀ ਆ ਮਹਾਰਾਜ ਦਾ ਵੇਖੀ ਨੀਤੀ ਵਿਚਾਰਾਂ ਦਾ ਜਦੋਂ ਪੁੱਛਿਆ ਫੌਜ ਵਾਲਿਆਂ ਨੇ ਕਿ ਤੁਸੀਂ ਕੌਣ ਕਿਹਾ ਯਾਤਰੂ ਗੁਰੂ ਘਰ ਦੇ ਸਿੱਖ ਯਾਤਰੂ ਹੀ ਬਣ ਕੇ ਜਾਂਦਾ ਨਾ ਪੁੱਛਿਆ ਕੌਣ ਕਹਿੰਦੇ ਮੈਂ ਸ਼ੇਰ ਸਿੰਘ ਇੱਥੇ ਕਿਵੇਂ ਆਏ ਕਿਹ ਮੁਕਾਬਲਾ ਕਰਨ ਆਏ ਸੱਚ ਬੋਲਿਆ ਜੀ ਕਹਿੰਦੇ ਮਹਾਰਾਜ ਦੀਆਂ ਪ੍ਰਕਰਮਾਨਧਰ ਮੰਦਰ ਸਾਹਿਬ ਜੀ ਮੈਂ ਝੂਠ ਨਹੀਂ ਬੋਲਣਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਝੂਠ ਨਹੀਂ ਬੋਲਣਾ ਮੈਂ ਨੀਤੀ ਨਹੀਂ ਵਿਚਾਰਨੀ ਉੱਚਾ ਵੀ ਕਿੰਨੇ ਬੰਦੇ ਮਾਰੇ ਕਿੰਨੇ ਫੌਜੀ ਮਾਰੇ ਤੇ ਫੌਜ ਵਾਲੇ ਦੱਸਿਆ ਵੀ ਜਿੰਨੀਆਂ ਮੇਰੇ ਕੋਲ ਗੋਲੀਆਂ ਸੀ ਉਹਨੇ ਫੌਜੀ ਮਾਰੇ ਇੱਕ ਵੀ ਗੋਲੀ ਮੇਰੀ ਨਿਸ਼ਾਨੇ ਤੋਂ ਨਹੀਂ ਉਚਕੀ ਦਸਵੇਂ ਪਾਸ਼ਾ ਮਾਨ ਨੇ ਵਰ ਦਿੱਤਾ ਸੀ ਆਪਣੇ ਖਾਲਸੇ ਨੂੰ ਕਿ ਤੁਹਾਡਾ ਕੋਈ ਨਿਸ਼ਾਨਾ ਨਹੀਂ ਉਚਕੇਗਾ ਉਹ ਕਲਾ ਵਰਤੀ ਜੇਲ ਕੱਟੀ ਸ਼ਰਿਆਮ ਕੱਟੀ ਜੇਲ ਤੇ ਜੇਲ ਤੋਂ ਬਾਅਦ ਫਿਰ ਆਪਜੀ ਜੋਧਪੁਰ ਦੀ ਜੇਲ ਤੋਂ ਬਾਅਦ ਸਾਰਾ ਜੀਵਨ ਤਕਸਾਲ ਨੂੰ ਸਮਰਪਿਤ ਹੋ ਕੇ ਬ੍ਰਹਮ ਗਿਆਨੀ ਤਨ ਦੰਬਾ ਬਾਵਾ ਠਾਕੁਰ ਸਿੰਘ ਜੀ ਉਹਨਾਂ ਦੀ ਘਰੇ ਭਾਵਨੀ ਆਗਿਆ ਵਿੱਚ ਲੈ ਕੇ ਆਪ ਜੀ ਦੀ ਮਤੀਤ ਰਾਜੂਬ ਸਾਹਿਬ ਜੰਦੇ ਲੰਮਾ ਸਮਾਗਮ ਜੀ ਉੱਤੇ ਭਜਨ ਕਰਦੇ ਸਿੰਘਾਂ ਨੂੰ ਵਾਪਸ ਤੋਰ ਦਿੰਦੇ ਸਨ ਤੇ ਮਹਾਰਾਜਿਆਂ ਪ੍ਰਕਰਮਾਂ ਦੇ ਵਿੱਚ ਬੈ ਕੇ ਭਜਨ ਕਰਦੇ ਬਾਣੀ ਪੜ੍ਹਦੇ ਸਾਰੀ ਜ਼ਿੰਦਗੀ ਕਿਸੇ ਤੋਂ ਕਿਛਹ ਰਣੀ ਤੋਂ ਆਇਆ ਆਪਣੀ ਸੇਵਾ ਆਪ ਕੀਤੀ ਪੂਰਾ ਨਿਤਨੇਮ ਪੂਰੀ ਦ੍ਰਿੜਤਾ ਉਹ ਮਹਾਪੁਰਖ ਨੇ ਖਾਲਸਾ ਜੀ ਉਸ ਸੋਇਲ ਦੇ ਮਹਾਗੁਰੂਕ ਜਿਵੇਂ ਆਪਾਂ ਸ਼੍ਰੀ ਮਾਨ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਮਹਾਪੁਰਖਾਂ ਦਾ ਦਰਸ਼ਨ ਕਰਦੇ ਆਂ ਸੰਤ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਪੁਰਖਾਂ ਦੇ ਹੋਰ ਅਨੇਕਾਂ ਮਹਾਪੁਰਖਾਂ ਦਾ ਦਰਸ਼ਨ ਕਰਦੇ ਆਂ ਜਿਨ੍ਹਾਂ ਤੇ ਕਦੀ ਝੂਠਾ ਦੋਸ਼ ਵੀ ਨ ਲੱਗਿਆ ਉਸ ਅਵਸਥਾ ਦੇ ਇਹ ਮਹਾਪੁਰਖ ਹੋਏ ਸਿਖਰ ਦੇ ਚੋਟੀ ਦੇ ਮਹਾਗੁਰੂਕ ਹੋਏ ਜਦੋਂ ਇਸ ਤਰ੍ਹਾਂ ਦੇ ਮਹਾਗੁਰੂ ਗੁਰੂ ਗਰੀਬ ਨਿਵਾਜ ਮਹਾਰਾਜ ਦੀ ਗੋਦ ਵਿੱਚ ਜਾਂਦੇ ਨਾ ਮਹਾਰਾ ਤਾਂ ਬਾਹ ਮਸਾਰ ਕੇ ਆਪਣੀ ਗੋਦ ਵਿੱਚ ਲੈਂਦੇ ਨੇ ਪਰ ਇਦਾਂ ਲੱਗਦਾਰ ਕੇ ਪਤਾ ਨਹੀਂ ਹੁਣ ਧਰਤੀ ਸ਼ਾਇਦ ਡੋਲ ਜਾਏਗੀ ਡਗਮਗਾ ਜਾਏਗੀ ਕਿ ਇਹ ਕੋਈ ਚੰਦੀ ਤਾਂ ਵਜੇ ਸੰਨ ਭੋ ਪਗਦੀ ਬੰਦਗੀ ਵਾਲੇ ਮਹਾਪੁਰਖ ਤੋ ਇਸ ਪ੍ਰਕਾਰ ਜਦੋਂ ਆਪ ਜੀ ਨੇ ਸਰੀਰ ਤੇ ਆ ਗਿਆ ਤੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਜਲ ਬਣੇ ਛਕਿਆ ਤੇ ਹੱਸਦੇ ਹੋਇਆ ਮਤਲਬ ਮੁਸਕਰਾ ਕੇ ਹੱਸਦੇ ਹੋਇਆ ਮੜਾ ਦਾ ਸਰੀਰ ਕੰਬਿਆ ਤੇ ਫਤ ਮੜਾ ਦਾ ਸਰੀਰ ਕੰਬਿਆ ਵਾਹਿਗੁਰੂ ਵਾਹਿਗੁਰੂ ਜਪਦੇ ਮੁਸਕਰਾ ਮਰਨ ਜੀਵਨ ਕੋ ਭਰਨ ਚ ਪਾਵਿਆ ਹੈ ਇਹ ਹੈ ਜੀਵਨ ਵੀ ਪਰਮਾਤਮਾ ਦੀ ਦਾਤ ਤੇ ਮੌਤ ਵੀ ਪਰਮਾਤਮਾ ਦੀ ਔਰ ਮੇਰੇ ਮਨ ਆਨੰਦ ਹੈ ਮੌਤੋਂ ਵੱਡਾ ਆਨੰਦ ਕੀ ਹੋ ਸਕਦਾ ਜੇ ਜ਼ਿੰਦਗੀ ਜਿਉਣੀ ਆ ਜਾਵੇ ਤੇ ਮੌਤ ਜੀਵਨ ਤੋਂ ਬਾਅਦ ਮਰਨਾ ਸਹਿਲਾ ਹੈ ਸਫਲਿਆ ਇਹੋ ਜੀ ਮੌਤ ਹੈ ਜੀਵਨ ਕਿਸੇ ਹੋਰ ਨਾਮੇ ਨੂੰ ਮਿਲਦਾ ਜਿਹਦੇ ਮਰਨ ਜੀਵਨ ਦਾ ਪਰਮ ਚੁੱਕੀ ਕਿਹਾ ਜੀਵਨ ਵੀ ਪਰਮਾਤਮਾ ਦਾ